ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਵਿਸ਼ੇ ਤੇ ਜਿਸ ਬਾਰੇ ਤੁਸੀਂ ਪਹਿਲਾਂ ਕਦੇ ਨਹੀਂ ਸੋਚਿਆ ਹੋਵੇਗਾ। ਰਾਜੇ ਮਹਾਰਾਜਿਆਂ ਦੇ ਸਮੇਂ ਜਦੋਂ ਨਾ ਤਾਂ ਫਰਿੱਜ ਸਨ, ਨਾ ਹੀ ਫਰੀਜ਼ਰ ਤੇ ਨਾ ਹੀ ਆਈਸ ਮਸ਼ੀਨਾਂ, ਤਾਂ ਬਰਫ਼ ਕਿੱਥੋਂ ਆਉਂਦੀ ਸੀ? ਸਮਰਾਟਾਂ, ਰਾਜਪੂਤ ਰਾਜਿਆਂ ਅਤੇ ਹੋਰ ਸ਼ਾਹੀ ਘਰਾਣਿਆਂ ਨੇ ਗਰਮੀਆਂ ਦੇ ਵਿੱਚ ਠੰਡੀ ਸ਼ਰਬਤ, ਫਲੂਦੇ ਅਤੇ ਪਾਣੀ ਵਾਲੇ ਪਦਾਰਥ ਕਿਵੇਂ ਤਿਆਰ ਕਰਵਾਏ? ਅੱਜ ਦੀ ਅਸੀਂ ਆਪਣੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਸ ਬਾਰੇ ਜਾਣਕਾਰੀ ਦੇਵਾਂਗੇ ਤੇ ਨਾਲ ਹੀ ਤੁਹਾਨੂੰ ਲੈ ਕੇ ਜਾਵਾਂਗੇ ਪੁਰਾਣੇ ਸਮੇਂ ਦੇ ਵਿੱਚ ਇੱਕ ਦਿਲਚਸਪ ਯਾਤਰਾ ਤੇ। ਰਾਜੇ ਮਹਾਰਾਜਿਆਂ ਦੇ ਸਮੇਂ, ਖਾਸ ਕਰਕੇ ਮੁਗਲ ਸਾਮਰਾਜ ਅਤੇ ਰਾਜਪੂਤਾਂ ਦੇ ਵਿੱਚ ਬਰਫ਼ ਨੂੰ ਖਾਸ ਕਰਕੇ ਲਗਜ਼ਰੀ ਮੰਨਿਆ ਜਾਂਦਾ ਸੀ। ਗਰਮੀਆਂ ਦੇ ਵਿੱਚ ਜਦੋਂ ਤਾਪਮਾਨ 40 ਡਿਗਰੀ ਤੋਂ ਵੀ ਉੱਪਰ ਜਾਂਦਾ ਸੀ, ਤਾਂ ਰਾਜੇ ਮਹਾਰਾਜੇ ਅਤੇ ਸ਼ਾਹੀ ਪਰਿਵਾਰ ਠੰਡੇ ਪੀਣ ਵਾਲੇ ਪਦਾਰਥਾਂ ਦੀ ਮੰਗ ਕਰਦੇ ਸਨ। ਪਰ ਸਵਾਲ ਇਹ ਹੈ ਕਿ ਜਦੋਂ ਉਸ ਸਮੇਂ ਆਧੁਨਿਕ ਤਕਨੀਕ ਨਹੀਂ ਸੀ, ਤਾਂ ਬਰਫ਼ ਕਿਵੇਂ ਪ੍ਰਾਪਤ ਕੀਤੀ ਜਾਂਦੀ ਸੀ? ਮੁਗਲ ਸਾਮਰਾਜ ਜਿਵੇਂ ਅਕਬਰ, ਜਹਾਂਗੀਰ ਅਤੇ ਸ਼ਾਹਜਹਾਨ ਆਪਣੀ ਰਸੋਈ ਦੇ ਵਿੱਚ ਸ਼ਰਬਤ, ਫਲੂਦਾ ਅਤੇ ਗੁਲਕੰਦ ਵਰਗੇ ਵਿਸ਼ੇਸ਼ ਪਦਾਰਥਾਂ ਦੀ ਵਰਤੋਂ ਕਰਦੇ ਸਨ, ਤਾਂ ਉਹਨਾਂ ਨੂੰ ਠੰਡਾ ਰੱਖਣ ਦੇ ਵਾਸਤੇ ਬਰਫ਼ ਦੀ ਜ਼ਰੂਰਤ ਪੈਂਦੀ ਸੀ। ਇਤਿਹਾਸਕਾਰ ਲਿਖਦਾ ਹੈ, ਜਿਵੇਂ ਆਈਨੇ ਅਰਬੀ ਦੇ ਵਿੱਚ ਵੀ ਜ਼ਿਕਰ ਮਿਲਦਾ ਹੈ ਕਿ ਸ਼ਾਹੀ ਦਰਬਾਰਾਂ ਦੇ ਵਿੱਚ ਬਰਫ਼ ਦੀ ਸਪਲਾਈ ਇੱਕ ਵਿਸ਼ੇਸ਼ ਪ੍ਰਕਿਰਿਆ ਸੀ। ਸੋ ਅੱਜ ਤਕਨੀਕ ਇੰਨੀ ਵਿਕਸਿਤ ਹੋ ਚੁੱਕੀ ਹੈ ਕਿ ਜਿਨ੍ਹਾਂ ਕੰਮਾਂ ਨੂੰ ਕਰਨ ਦੇ ਲਈ ਸਾਲ ਜਾਂ ਫਿਰ ਮਹੀਨੇ ਲੱਗ ਜਾਂਦੇ ਸੀ, ਅੱਜ ਉਹਨਾਂ ਕੰਮਾਂ ਨੂੰ ਕੁਝ ਘੰਟਿਆਂ ਜਾਂ ਫਿਰ ਕੁਝ ਮਿੰਟਾਂ ਦੇ ਵਿੱਚ ਵੀ ਕੀਤਾ ਜਾ ਸਕਦਾ ਹੈ। ਮਿਸਾਲ ਦੇ ਤੌਰ ਤੇ ਜੇਕਰ ਅੱਜ ਬਰਫ਼ ਦੀ ਜ਼ਰੂਰਤ ਹੈ ਤਾਂ ਕੁਝ ਕੁ ਮਿੰਟਾਂ ਦੇ ਵਿੱਚ ਹੀ ਬਰਫ਼ ਜਮਾਈ ਜਾ ਸਕਦੀ ਹੈ। ਪਰ ਜਿਨ੍ਹਾਂ ਸਮਿਆਂ ਦੇ ਵਿੱਚ ਫਰਿੱਜ ਜਾਂ ਫਿਰ ਕੋਈ ਅਜਿਹੀ ਮਸ਼ੀਨ ਨਹੀਂ ਸੀ, ਉਸ ਸਮੇਂ ਦੇ ਵਿੱਚ ਰਾਜੇ ਮਹਾਰਾਜੇ ਜਾਂ ਫਿਰ ਸਮਰਾਟ ਬਰਫ਼ ਦਾ ਇੰਤਜ਼ਾਮ ਕਿਵੇਂ ਕਰਦੇ ਸਨ ਅਤੇ ਉਹ ਬਰਫ਼ ਦੀ ਵਰਤੋਂ ਕਿਹਨਾਂ ਕੰਮਾਂ ਵਾਸਤੇ ਕਰਿਆ ਕਰਦੇ ਸਨ? ਸੰਗਤ ਜੀ, ਪ੍ਰਾਚੀਨ ਭਾਰਤ ਦੇ ਵਿੱਚ ਪਾਣੀ ਨੂੰ ਜਮਾਉਣ ਦਾ ਕੋਈ ਵੀ ਵਿਗਿਆਨਕ ਤਰੀਕਾ ਨਹੀਂ ਸੀ। ਇਸ ਲਈ ਲੋਕ ਸਰਦੀਆਂ ਦੇ ਮੌਸਮ ਦੇ ਵਿੱਚ ਪਹਾੜੀ ਖੇਤਰਾਂ ਅਤੇ ਠੰਡੇ ਪਾਣੀ ਦੀਆਂ ਨਦੀਆਂ ਖੇਤਰ, ਪਹਾੜੀ ਖੇਤਰ ਅਤੇ ਠੰਡੇ ਪਾਣੀ ਦੀਆਂ ਨਦੀਆਂ ਦੇ ਕੁਦਰਤੀ ਸਰੋਤ ਤੇ ਹੀ ਨਿਰਭਰ ਹੁੰਦੇ ਸਨ। ਰਾਜੇ ਮਹਾਰਾਜੇ, ਨਵਾਬ।